ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜਿੱਦਾਂ ਕਿ ਸੱਪ ਫੜਨ ਆਏ ਸੀ ਭਾਜੀ, ਇਹ ਸੱਪ ਤੁਸੀਂ ਦੇਖਿਆ ਸੀ?
ਹਾਂਜੀ, ਹਾਂਜੀ, ਉਹ ਦੇਖਿਆ ਸੀ ਨਿੱਕੇ।
ਇਹ ਸੱਪਾਂ ਦੇ ਵਿੱਚ ਬਹੁਤ ਸੱਪ ਜ਼ਹਿਰੀਲਾ। ਇਹ ਉਹ ਸੱਪ ਆ ਜਿਹਦਾ ਰੌਲਾ ਪੈਂਦਾ ਵੀ ਸੱਪ ਮੰਜੀ ਤੇ ਚੜ੍ਹ ਕੇ ਬਾਈਟ ਕਰਦਾ, ਇਹ ਉਹ ਸੱਪ ਆ।
ਹਾਂਜੀ, ਹਾਂਜੀ।
ਕਿਸੇ ਇਨਸਾਨ ਨੇ ਇਦਾਂ ਨਹੀਂ ਸੌਣਾ। ਬਿਲਕੁਲ। ਤੁਸੀਂ ਕੀ ਕਰਨਾ ਵਾ?
ਹਾਂਜੀ।
ਮੈਂ ਤੁਹਾਨੂੰ ਉਹ ਤਰੀਕਾ ਸਮਝਾਨਾ। 1 ਲੀਟਰ ਪਾਣੀ ਲੈਣਾ।
ਹਾਂਜੀ।
ਉਹਦੇ ਵਿੱਚ 100 ਗ੍ਰਾਮ ਨਵਰਤਨ ਤੇਲ ਪਾਣਾ।
ਇਹ ਪਾਇਆ ਜੀ ਅਭੀ, ਸਹੀ ਗੱਲ ਹੈ ਜੀ।
ਪਾਇਆ ਨਾ?
ਹਾਂ।
ਤੇ ਉਹ ਆਪਣੇ ਸਰੀਰ ਦੇ ਉੱਤੇ ਪ੍ਰੈਸ਼ਰ ਮਾਰ ਕੇ ਰਾਤ ਨੂੰ ਸੌਣਾ।
ਠੀਕ ਹੈ ਜੀ।
ਕਿਉਂਕਿ ਤੁਹਾਡਾ ਜਿਹੜਾ ਏਰੀਆ ਵਾ ਨਾ, ਸੱਪ ਤਾਂ ਮੈਂ ਤੁਹਾਡੇ ਅੱਗੇ ਵੀ ਬੜੇ ਫੜੇ, ਪਰ ਇਹ ਨਹੀਂ ਫੜਿਆ।
ਹਾਂਜੀ। ਬਿਲਕੁਲ।
ਇੱਕ ਸਭ ਤੋਂ ਵੱਡੀ ਗੱਲ, ਇਹ ਛੋਟਾ ਬੱਚਾ ਵਾ। ਬੱਚੇ ਹੋਣ ਦਾ ਇਹ ਚਾਂਸ ਹੁੰਦਾ ਵੀ ਲਾਗੇ ਬੰਨੇ ਹੋਰ ਵੀ ਹੋਣਗੇ।
ਠੀਕ ਹੈ ਜੀ, ਠੀਕ ਹੈ।
ਤੇ ਛੋਟੇ, ਆਪਣਾ ਮੋਬਾਈਲ ਦੇ ਇੱਕ। ਜਿੱਦਾਂ ਕਿ ਇਹ ਸੱਪ ਥੋੜਾ ਜਿਹਾ ਜ਼ਹਿਰੀਲਾ ਵਾ।
ਬਾਬਾ ਜੀ, ਧਿਆਨ ਨਾਲ।
ਨਾ ਨਾ, ਆਪਾਂ ਨੂੰ ਤਾਂ ਦਿੱਕਤ ਹੀ ਕੋਈ ਨਹੀਂ ਸਰ। ਲਾਈਟ ਜਗਾ ਕੇ।
हाँ, लाइट जगी। मेरे को ज्यादा लाइट नहीं।
ਬੋਲਣਾ। ਭਾਜੀ, ਇਹ ਉਹੀ ਸੱਪ ਆ ਜਿਹੜਾ ਕਿ ਬਿਸਤਰੇ ਤੇ ਚੜ੍ਹ ਕੇ ਇਨਸਾਨ ਦੇ ਨਾਲ ਸੌਂ ਜਾਂਦਾ। ਸਭ ਤੋਂ ਵੱਡੀ ਗੱਲ ਆ, ਇਹਦੀ ਟਾਈਮਿੰਗ ਰਾਤ ਦੀ ਆ ਭਾਜੀ। ਇਹਨੇ ਰਾਤ ਦੇ ਟਾਈਮ ਨਿਕਲਣਾ। ਬੇਫਿਕਰ ਹੋ ਜਾਓ। ਇਸ ਚੀਜ਼ ਦਾ ਸਿਰਫ YouTube ਤੇ ਨਾਮ ਭਰਨਾ, ਮੇਰੀਆਂ ਗੱਲਾਂ ਤੇ ਯਕੀਨ ਨਹੀਂ ਕਰਨਾ। YouTube ਤੇ ਸੱਪ ਦਾ ਨਾਮ ਭਰਨਾ common krait। ਜਦੋਂ ਵੀ ਕਿਸੇ ਨੂੰ ਇਹ ਬਾਈਟ ਹੋਇਆ, ਜਿਹੜਾ ਬੰਦਾ ਦੇਸੀ ਦਵਾਈ, ਹਕੀਮ, ਵੈਦ, ਜੋਗੀ ਦੇ ਚੱਕਰ 'ਚ ਪੈ ਗਿਆ, ਉਹਨੇ ਮਰ ਜਾਣਾ। ਇਹਦਾ ਜਿਹੜਾ ਜ਼ਹਿਰ ਵਾ, 2.5 ਘੰਟੇ ਤੋਂ ਬਾਅਦ ਚੋਂ ਬੰਦੇ ਦੇ ਸਰੀਰ 'ਚ ਅਸਰ ਕਰਦਾ। ਜੇ ਮੰਨ ਲਓ ਮੈਨੂੰ ਕੱਟ ਜੇ, 2.5 ਘੰਟੇ ਮੈਨੂੰ ਪਤਾ ਹੀ ਨਹੀਂ ਲੱਗਣਾ, ਮੈਨੂੰ ਕੁਛ ਵੀ ਨਹੀਂ ਹੋਣਾ। 2.5 ਘੰਟੇ ਤੋਂ ਬਾਅਦ ਦੇ ਵਿੱਚ ਸਭ ਤੋਂ ਸਮਝਣ ਵਾਲੀ ਗੱਲ ਇਹ ਹੈ ਵੀ ਇਹਦੇ ਲੱਛਣ ਕੀ ਆ। ਇਹਦਾ ਪਹਿਲਾ ਲੱਛਣ ਵਾ ਸੰਘ ਦਾ ਸੁੱਕਣਾ।
ਦੋਸਤੋ, ਇਹਦਾ ਦੂਜਾ ਲੱਛਣ ਵਾ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣੀ। ਇਹਦਾ ਤੀਜਾ ਲੱਛਣ ਇਹ ਆ, ਜਿੱਦਾਂ ਬਹੁਤ ਜ਼ਿਆਦਾ ਸ਼ਰਾਬ ਪੀਤੀ, ਇਹਦਾ ਨਸ਼ਾ ਹੋਣਾ, ਬੰਦੇ ਨੂੰ ਧੁੰਦਲਾ ਧੁੰਦਲਾ ਦਿਖਣਾ। ਜਦੋਂ ਮੰਨ ਲਓ ਹੁਣ ਕੋਈ ਵੀਰ ਖੇਤਾਂ 'ਚ ਰਹਿੰਦਾ ਵਾ, ਉਹਨੂੰ ਇਹ ਸਾਰੇ ਲੱਛਣ ਹੁੰਦੇ ਆ, ਉਹ ਕੀ ਕਰਦੇ ਆ, ਮਾੜੀ ਮੋਟੀ ਬਲੱਡ ਪ੍ਰੈਸ਼ਰ ਦੀ ਦਵਾਈ ਲੈ ਲੈਂਦੇ ਆ, ਪਰ ਇਹਦੇ ਉੱਤੇ ਕੋਈ ਵੀ ਦਵਾਈ ਦੇਸੀ, ਕੋਈ ਮਣਕਾ, ਕੋਈ ਨਾਜਾ 200, ਇੱਥੋਂ ਤੱਕ ਕਿ ਜੇ ਭਾਜੀ ਇਹ ਮੈਨੂੰ ਵੀ ਕੱਟੇ ਤੇ ਮੇਰਾ ਵੀ ਦੇਸੀ ਦਵਾਈ ਨਾਲ ਟ੍ਰੀਟਮੈਂਟ ਨਹੀਂ ਜੀ ਹੋਣਾ। ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਸਮੈਲ ਆਣੀ ਆ, ਆਹ ਦੇਖੋ ਮੇਰਾ ਹੱਥ, ਆਹ ਮੈਂ ਸੱਪ ਨੂੰ ਹੱਥ ਲਾ ਲਿਆ, ਠੀਕ ਆ। ਮੈਂ ਤੁਹਾਨੂੰ ਜਾਣ ਲੱਗਿਆਂ ਇਹਦੀ ਸਮੈਲ ਚੈੱਕ ਕਰਾਵਾਂਗਾ। ਇਹ ਜਦੋਂ ਸੱਪ ਘਰ 'ਚ ਮਾਰ ਦਿੰਦੇ ਆ, ਇਸੇ ਨਸਲ ਦੇ ਘਰ 'ਚ ਆਉਣੇ ਸ਼ੁਰੂ ਹੋ ਜਾਂਦੇ ਆ। ਕੁਛ ਚੀਜ਼ਾਂ ਹੁੰਦੀਆਂ ਵਾ ਘਰ ਦੇ ਵਿੱਚ ਰੱਖਣ ਲਈ, ਉਹਨਾਂ ਦੇ ਨਾਲ ਇਹ ਸੱਪ ਨਹੀਂ ਆਊਗਾ। ਜੇ ਦੋਸਤੋ ਕਿਸੇ ਦੇ ਘਰ ਬਹੁਤ ਜ਼ਿਆਦਾ ਸੱਪ ਆਉਂਦੇ ਆ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਵਾ। ਤੇ ਹੁਣ ਇਹ ਡੱਬੇ ਦੇ ਵਿੱਚ ਪਾਉਂਦੇ ਆ ਤੇ ਫਿਰ ਤੁਹਾਡੇ ਨਾਲ ਗੱਲ ਕਰਦੇ ਆ। ਸਰ, ਮੇਰਾ 22 ਸਾਲ ਦਾ ਤਜਰਬਾ ਵਾ ਸੱਪ ਫੜਨ ਦਾ। ਦੇਖੋ, ਮੈਂ ਕਿੰਨੀ ਆਸਾਨੀ ਨਾਲ ਡੱਬੇ 'ਚ ਪਾ ਲਿਆ। मैंने उसके ऊपर हाथ टिकाया हुआ है बिल्कुल प्रॉपर। ਇਹ ਕੋਬਰੇ ਦੇ ਨਾਲੋਂ ਵੀ ਜ਼ਹਿਰੀਲਾ ਵਾ। ਕੋਬਰਾ ਸੱਪ ਤੁਹਾਨੂੰ ਉਦੋਂ ਕੱਟੂਗਾ ਜਦੋਂ ਪਿਆਰ ਆਊਗਾ। ਜਦੋਂ ਵੀ ਕੋਈ ਵੀਰ ਡੱਬੇ 'ਚ ਸੱਪ ਪਾਉਂਦਾ ਵਾ, ਉਹਨੇ ਛੇਕ ਜ਼ਰੂਰ ਕੱਢਣੇ ਦੋ ਚਾਰ। ਹੁਣ ਮੈਂ ਤੁਹਾਨੂੰ ਸਮਝਾਉਣਾ, ਇਹ ਦੇਖਿਓ, ਕਿੰਨੀ ਗੰਦੀ ਸਮੈਲ ਆ ਰਹੀ ਹੈ ਹੱਥ 'ਚੋਂ, ਆ ਰਹੀ ਹੈ ਨਾ? ਜਦੋਂ ਤੁਸੀਂ ਸੱਪ ਮਾਰਦੇ ਜੇ, ਉਸ ਜਗ੍ਹਾ ਤੋਂ ਤੇਰੀ ਸਮੈਲ ਜਿਹੜੀ ਹੈ ਰਿਲੀਜ਼ ਹੋ ਜਾਂਦੀ ਆ। ਦੂਜਾ ਸੱਪ 2, 4, 5 ਕਿੱਲੇ ਤੋਂ ਇਹਦੀ ਸਮੈਲ ਸੁੰਘ ਕੇ ਆਊਗਾ। ਇਹ ਦੇਖ ਬੱਚੇ, ਆ ਰਹੀ ਹੈ ਨਾ ਕਿੰਨੀ ਗੰਦੀ ਸਮੈਲ ਆ?
ਹਾਂ।
ਇਹ ਸੱਪ ਦੇ ਆਉਣ ਦਾ ਕਾਰਨ ਸਿਰਫ ਇਹ ਸਮੈਲ ਵਾ। ਇਸੇ ਚੀਜ਼ ਦਾ ਹੀ ਅਸੀਂ ਫਾਇਦਾ ਚੁੱਕਦੇ ਆ। ਜਿਹੜੀਆਂ ਅਸੀਂ ਚੀਜ਼ਾਂ ਦਿੰਦੇ ਆ ਨਾ ਘਰ 'ਚ ਰੱਖਣ ਲਈ, ਉਹਦੀ ਵੀ ਸਮੈਲ ਬੜੀ ਹੈਵੀ ਆ। ਸੱਪ ਨੂੰ ਉਹ ਸਮੈਲ ਤੋਂ ਐਲਰਜੀ ਆ।
ਠੀਕ ਹੈ।
ਉਸ ਚੀਜ਼ ਦੇ ਨਾਲ ਸੱਪ ਘਰ ਦੇ ਵਿੱਚ ਨਹੀਂ ਕੋਈ ਆਊਗਾ। ਇੱਕ ਚੀਜ਼ ਹੁੰਦੀ ਆ ਸ਼ੌਂਕੀਆ ਤੌਰ।
ਹਾਂਜੀ।
ਅਸੀਂ ਸ਼ੌਂਕੀਆ ਤੌਰ ਨਹੀਂ, ਅਸੀਂ ਪ੍ਰੋਫੈਸ਼ਨਲ ਵਾ। ਤੁਸੀਂ ਕਿੰਨੇ ਵਜੇ ਫੋਨ ਕੀਤਾ ਰਾਤ? ਟਾਈਮ ਦੇਖਿਓ।
ਓਹੋ, 10, 10:30 ਹੋ ਗਏ ਜੀ।
ਤੁਸੀਂ 10:30 ਵਜੇ ਫੋਨ ਕੀਤਾ?
ਹਾਂਜੀ।
ਕੀਤਾ?
10:30 ਵਜੇ।
ਪਹਿਲੀ ਰਿੰਗ ਤੇ ਤੁਹਾਡਾ ਫੋਨ ਚੁੱਕਿਆ?
ਚੱਕਿਆ ਜੀ, ਚੱਕਿਆ ਬਾਬਾ ਜੀ।
ਤੁਹਾਨੂੰ ਇਹ ਤੇ ਨਹੀਂ ਕਿਹਾ ਵੀ ਮੈਨੂੰ ਆਣ ਕੇ ਖੜੋ?
ਨਹੀਂ ਬੋਲਿਆ ਜੀ।
ਕਮੈਂਟਾਂ ਦੇ ਵਿੱਚ ਲੋਕ ਮੈਨੂੰ ਵੀ ਮਾੜਾ ਚੰਗਾ ਬੋਲਦੇ।
ਨਹੀਂ, ਨਹੀਂ, ਬਹੁਤ ਵਧੀਆ ਕੰਮ ਕਰਦੇ।
ਲੋਕ ਪਤਾ ਕੀ ਕਹਿੰਦੇ ਆ? ਲੋਕ ਕਹਿੰਦੇ, "ਭਾਜੀ, ਤੁਸੀਂ ਆਪਣੇ ਸੱਪ ਛੱਡ ਕੇ ਵੀਡੀਓ ਬਣਾਉਂਦੇ।"
ਨਹੀਂ ਜੀ, ਨਹੀਂ, ਨਹੀਂ, ਇਹ ਤਾਂ ਪੱਕੀ ਗੱਲ ਹੈ ਬਾਬੂ ਜੀ, ਆਪਣਾ कोई कांटेक्ट ही नहीं हुआ पहले कभी।
अपना कांटेक्ट नहीं हुआ, आपने फोन किया, आपका फोन उठाया।
बिल्कुल जी, बिल्कुल।
आपको ये तो नहीं बोला घर से लेके आओ?
नहीं जी, नहीं।
मेरी दो बाइक चोरी हो गई।
बिल्कुल जी, बिल्कुल।
मेरे साल में पांच छह मोबाइल खोस लेते हैं लोग।
बिल्कुल।
अब बता, मैं कहाँ जाऊं?
सही बात है।
अगर इस टाइम ना आऊं, तो आप तो पकड़ नहीं सकते।
हाँ जी, तो भी नहीं पकड़ सकते।
किसी बच्चे का नुकसान हो सकता है, किसी आदमी का हो सकता है।
बिल्कुल। हाँ जी, हाँ जी।
ये मेरे को काटे ना, तो ये मेरी भी जान ले सकता है।
हाँ जी। हाँ, सही है, किसका कोई तो सगा थोड़ी है जी।
इस चीज का सिर्फ आपने नाम भरना है, common krait।
नहीं, नहीं है जी ये।
ਦੋਸਤੋ, ਇਹ ਵੀਡੀਓ ਤੁਸੀਂ ਮੇਰੇ YouTube channel snakeman punjab ਤੇ ਦੇਖ ਰਹੇ ਜੇ। ਲਾਈਕ, ਸ਼ੇਅਰ, ਕਮੈਂਟ ਕਰਿਓ। ਕਮੈਂਟਾਂ 'ਚ ਦੱਸਿਓ ਕਿ ਤੁਸੀਂ ਸਾਡੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਜੇ। ਕਿਸੇ ਦਾ ਭਾਜੀ ਟਾਈਫਾਇਡ ਨਾ ਠੀਕ ਹੁੰਦਾ ਹੋਏ, ਅਸੀਂ 600 ਰੁਪਏ ਦੀ ਦਵਾਈ ਦਿੰਨੇ ਆ 20 ਦਿਨਾਂ ਦੀ।
ਹਾਂਜੀ।
ਕਿਸੇ ਦੇ ਗੁਰਦੇ 'ਚ ਪੱਥਰੀ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ, ਅਸੀਂ ਦੇਸੀ ਦਵਾਈਆਂ ਦਾ ਕੰਮ ਵੀ ਕਰਦੇ ਹਾਂ।
ਹਾਂਜੀ। ਠੀਕ ਹੈ।
ਅਸੀਂ ਦੇਸੀ ਦਵਾਈਆਂ ਦਾ ਜ਼ਿਆਦਾ ਵੀਡੀਓ ਦੇ ਵਿੱਚ ਰੌਲਾ ਨਹੀਂ ਸੀ ਪਾਉਂਦੇ।
ਹਾਂਜੀ।
ਪਰ ਲੋਕ ਠੀਕ ਹੁੰਦੇ ਆ, ਲੋਕ ਆਂਹਦੇ ਆ ਕਿ ਵੀਰ ਜੀ, ਤੁਸੀਂ ਦੇਸੀ ਦਵਾਈਆਂ ਦਾ ਜ਼ਿਕਰ ਜ਼ਰੂਰ ਕਰਿਆ ਕਰੋ।
ਠੀਕ।
ਆਹ ਦੇਖੋ, ਅਜੇ ਵੀ ਸਮੈਲ ਆ ਰਹੀ ਹੈ।
ਆ ਰਹੀ ਜੀ, ਆ ਰਹੀ।
ਜੇ ਮੈਂ ਇਹਨੂੰ ਹੁਣ ਸਹੀ ਤਰੀਕੇ ਦੇ ਨਾਲ ਵਾਸ਼ ਦੇਸੀ ਦਵਾਈ ਦੇ ਨਾਲ ਨਾ ਕਰਾਂ, ਤਾਂ ਮੇਰੀ ਬਾਂਹ ਗਲ ਜਾਣੀ ਹੈ।
ठीक।
जब सांप को आप हाथ लगाते हो तो स्किन गल जाती है ना?
हाँ जी।
अब मैंने अपनी देसी दवाई से वॉश करना है।
बिल्कुल।
किसी का ਕੱਖ लग जाता है, किसी को दमुई का ਕੱਖ होता है, किसी की स्किन एलर्जी होती है, मैं वो भी चीज का इलाज करता हूँ।
हाँ जी। ठीक।
अगर मैं इसको ना धोऊं, सही से प्रॉपर इसकी सफाई ना करूं, तो ये मेरा हाथ भी बिल्कुल गल जे, बिल्कुल, चमड़ी गल जे।
जी, जी।
ये देखो बच्चों, कितनी ਮਾੜੀ स्मेल आ रही है।
हाँ जी, हाँ जी, बिल्कुल, बिल्कुल बाबा।
पर ये सांप करैत है। आपने क्या करना है, ज्यादा आपको खर्चा नहीं करवाऊंगा।
हाँ जी।
1 लीटर पानी लेना है।
हाँ जी।
उसके अंदर 100 ग्राम नवरत्न तेल डालना है।
ठीक है।
उसके ऊपर कटिंग वाला प्रेशर लगाना है।
ठीक है।
ये जितने बच्चे हैं, जब सोना है, अपने शरीर के ऊपर स्प्रे करके सोना है।
ठीक है।
जो मेन दरवाजा है, इसके ऊपर भी स्प्रे करनी है।
ठीक है।
ये चीज का ध्यान रख लो कि गर्मी के 8 महीने आपने स्प्रे करनी है।
ठीक है।
1 लीटर पानी, 2 लीटर पानी में आप 100 ग्राम नवरत्न तेल डाल लो, तब भी ये काम करेगा।
ठीक।
अगर ये सांप यहाँ पे भी आ जाएगा, तो ये बिस्तरे पे नहीं चढ़ेगा, जब आपने नवरत्न तेल डाला होगा।
हमने इधर डाला, छिट्टा दिया, अभी कितना देर असर करेगा ये, कितने टाइम तक करेगा?
अपने आप अभी दिया ना।
आपके सामने सामने दिया।
रोज देना है।
ठीक है।
जो गर्मी के 8 महीने होते हैं।
हाँ जी।
40 से 50 रुपए की शीशी है, आपके 10-15 दिन निकल जाएंगे। अगर 300 रुपए का तेल भी महीने में लग जाए, ये बात है, बच्चे तो सेफ है ना?
कोई बात नहीं। बिल्कुल जी, बिल्कुल।
तो दोस्तों, सर, आपको ना हमारा काम कैसा लगता है?
बहुत बढ़िया लगा बाबा जी, जो रात को आए नहीं, सारी रात हमारी ओके हो जानी थी।
और आप सांप वगैरह को मारते नहीं हो?
नहीं मारते जी, नहीं मारते।
आप राजस्थान के हो?
राजस्थान के।
गुगा पीर जी को मानते हो?
मानते हैं जी, बिल्कुल।
मैं भी गुगा पीर जी को बहुत मानता हूँ, लेकिन ये माइक पकड़ना, मैं आपको समझाता हूँ।
हाँ जी।
सांप काट दिया, जहर इसने अंदर छोड़ दिया, ऐसे फांडा करेंगे, तो आदमी का जहर जाएगा कहाँ?
हाँ जी। हाँ जी। हाँ जी।
सर, मेरे को ये बात पंजाब में सिर्फ दो सांप जहरीले हैं जो आदमी को डस के आदमी की जान लेते हैं।
अंदर ही रहेगा, बाहर कहाँ जाएगा? बिल्कुल।
सिर्फ दो नस्ल है।
हाँ जी, हाँ जी।
उसके बिना बाकी बीसों नस्लें हैं जो इसमें जहर ही नहीं है।
नहीं, बिल्कुल जी, बिल्कुल।
अब सांप काट गया, फांडा कर दिया, अगर तो बिना जहर वाला है, तो आप भी बचेंगे, मैं भी बचूंगा।
हाँ। हाँ जी। हाँ। बचूंगा, सही।
अगर जहर वाला है तब नहीं बचेंगे।
तो नहीं बचेंगे जी कोई। बिल्कुल जी, बिल्कुल।
तो नंबर है हमारा, आपकी स्क्रीन पे चल रहा है, 95929963 और 35। बाकी किसी को सांप काटता है मेरे एरिया में तो कोई मेरे को रात 2 बजे फोन करे, भाई जी, मैं 2 बजे उसका पहली कॉल में फोन उठाऊंगा।
नहीं, नहीं, जो रात को हमारा नींद वेस्ट हुआ, नहीं तो
अभी मैंने 2400 वीडियो नेट पे डाली है।
बिल्कुल, बिल्कुल।
2400 वीडियो मेरी नेट पे है, एक पेज पे 1500 वीडियो है।
हाँ जी।
मेरे को 1 रुपया भी नेट से नहीं आ रहा।
नहीं आ रहा।
अगर मेरे जबर के जैसे आदमी को, जैसे ये टैलेंट है, उसको नेट से 15-20 हजार रुपया महीना आने लग जाए, तो मैं तो पूरे जिले में सांप पकड़ने की सेवा फ्री कर दूं।
बिल्कुल।
अभी 20 साल अपना टैलेंट दिखाया नेट पे, 2400 वीडियो ऑन रिकॉर्ड डाली है, पैसा ही नहीं आ रहा है।
नहीं आ रहा।
अब मैं सांप पकड़ने के बिना काम कोई नहीं करता हूँ। अब बताओ, मैं लोगों से सांप पकड़ने के पैसे ना लूं तो मेरा घर का गुजर बसर औखा, औखा चलेगा।
औखा जी, औखा, बिल्कुल। रात को आते नहीं, कौन उठता है आजकल, कोई नहीं उठता है।
कोई फोन नहीं उठाता।
नहीं उठाता।
अगर यूट्यूब पे मेरे को थोड़े से पैसे आने लगे, पंजाब के लोग मेरे को सपोर्ट करें, तो ऑन कैमरा बोल रहा हूँ कि अपने काम की फ्री सेवा रख दूं।
बिल्कुल। नहीं, नहीं, बहुत बढ़िया बाबा जी, पैसे लेके भी हम तो बोल रहे, कोई बात नहीं, ये दुखते नहीं है पैसे।
अरे मेरा ये है कि मैं बोलता हूँ कि मैं सांप पकड़ने के पैसे लूंगा ही नहीं।
बिल्कुल।
लेकिन ये बताओ कि मैं घर कैसे चलाऊं?
औखा जी, औखा।
जब मेरी बाइक चोरी हुई, मेरी किसी ने हेल्प नहीं की।
नहीं की जी।
जब मेरे मोबाइल साल में पांच चार खोस लेते हैं, मेरी तब हेल्प नहीं होती।
नहीं, नहीं, सही।
मैं ड्राइवरी करता था पेप्सी कंपनी में।
मेरे को पता है जी।
मेरी आंख की पुतली में सांप काटा है बूटे से उतारते हुए, मेरी तब हेल्प नहीं हुई।
सही है जी।
तो जब मेरे जैसे आदमी ने एक नेक काम करना है, अच्छा पूरे जिले का काम करना है, उसकी सपोर्ट नहीं होती, तो फिर उस आदमी का दिल दुखता है यार।
औखा जी, औखा।
अभी देखो सोशल मीडिया पे कैसी कैसी वीडियो पोस्ट होती है, उनको पैसे आ रहे हैं।
आ रहे हैं।
जो आदमी रात 1 बजे उठ के 2 बजे आ रहा है, 20 साल से अपना टैलेंट दिखा रहा है, उसको 1 रुपया नहीं आता, फिर मन तो परेशान होता है ना।
होता जी, होता।
आप मेरी जगह पे रख के आओ।
नहीं, नहीं, बिल्कुल मान रहे हैं हम भी।
आप दो ही काम करोगे, या तो ये काम छोड़ दोगे, या फिर अपने काम का रेट रख लोगे।
काम छोड़ दोगे, सही। बिल्कुल, बिल्कुल जी, बिल्कुल।
तो दोस्तों, बताना कि हमारा काम कैसे लग रहा है।
नहीं, नहीं।
जिला तरनतारन, शहर पट्टी, इमरजेंसी किसी को भी जरूरत पड़ती है, ਭਿੱਖੀਵਿੰਡ, ਤਰਨਤਾਰਨ, ਅੰਮ੍ਰਿਤਸਰ, ਝਬਾਲ, ਰਾਤ 2 ਵਜੇ ਵੀ ਰਿੰਗ ਮਾਰੋ, ਅਸੀਂ 2 ਵਜੇ ਵੀ ਆਪਣੇ ਰਿਸਕ ਤੇ ਆਵਾਂਗੇ, ਅਸੀਂ ਕਿਸੇ ਦੇ ਰਿਸਕ ਤੇ ਨਹੀਂ ਆਵਾਂਗੇ। ਹਾਂਜੀ ਭਾਜੀ, ਕੋਈ ਹੋਰ ਸਵਾਲ ਹੈਗਾ ਤੁਹਾਡਾ, ਮੈਂ ਜਵਾਬ ਦੇਣ ਨੂੰ ਤਿਆਰ ਹਾਂ।
ਇਹ ਜੀ ਕੋਈ ਸਮਝ ਲਓ ਇੱਕ ਐਮਰਜੈਂਸੀ ਦੇ ਵਿੱਚ ਲੜੀ ਜਾਵੇ ਕਿਸੇ ਬੰਦੇ ਨੂੰ, ਤਾਂ ਬਚਾਉਣ ਦਾ ਕੋਈ ਤਰੀਕਾ ਛੇਤੀ ਕੋਈ ਪਹਿਲਾਂ ਜਾਣ ਤੋਂ, ਹਸਪੀਟਲ ਜਾਣ ਤੋਂ?
ਬਹੁਤ ਵਧੀਆ ਸਵਾਲ ਹੈ ਤੁਹਾਡਾ ਕਿ ਸੱਪ ਲੜੇ ਤੇ ਡਾਕਟਰ ਤੋਂ ਜਾਣ ਤੋਂ ਪਹਿਲਾਂ ਕੀ ਟ੍ਰੀਟਮੈਂਟ ਆ। ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹਾ ਟ੍ਰੀਟਮੈਂਟ ਦੱਸਦਾ ਜਿਹੜਾ ਕਾਰਗਰ ਆ। ਆਹ ਸਿਰਿੰਜ ਆ।
ਹਾਂਜੀ, ਹਾਂਜੀ।
ਇਹਨੂੰ ਪੈਕਿੰਗ ਚੋਂ ਬਾਹਰ ਨਹੀਂ ਕੱਢਣਾ।
ਠੀਕ ਹੈ ਜੀ।
ਇਹਨੂੰ ਪੈਕਿੰਗ 'ਚ ਰਹਿਣ ਦੇਣਾ।
ਹਾਂਜੀ।
ਇਹ ਦੋ ਸਿਰਿੰਜਾਂ ਲੈਣੀਆਂ, ਇੱਕ 50 ml, ਇੱਕ 20 ml, ਇੱਕ 10 ml, ਤਿੰਨ ਰੱਖ ਲੈਣੀਆਂ ਘਰ 'ਚ। ਆਹ ਸਿਰਿੰਜ ਕੱਢੀ ਗਈ।
ਹਾਂਜੀ।
ਇਹਨੂੰ ਇੱਥੋਂ ਵੱਢ ਦੇਣਾ।
ਠੀਕ ਹੈ ਜੀ।
ਸਮਝ ਗਏ ਨਾ, ਵੱਢ ਦਿਆਂ?
ਹਾਂਜੀ।
ਆਹ ਹਿੱਸਾ ਵੇਸਟ ਹੋ ਗਿਆ, ਇਹਨੂੰ ਸੁੱਟ ਦੇਣਾ। ਆਹ ਚੀਜ਼ ਇੱਥੋਂ ਦੀ ਪਾਉਣੀ।
ਠੀਕ ਹੈ ਜੀ।
ਇਹਦੇ ਅੰਦਰ ਚਲੀ ਗਈ। ਆਹ ਥੱਲੇ ਕਾਲਰ ਬਣੀ ਆ। ਜਿੱਥੇ ਸੱਪ ਕੱਟਦਾ, ਥੱਲੇ ਨੂੰ ਚੀਰੇ ਦੇਣੇ ਆ।
ਹਾਂਜੀ।
ਕਿੱਦਾਂ ਚੀਰੇ ਦੇਣੇ ਆ?
ਬਲੇਡ ਨਾਲ ਮਾੜੇ ਮਾੜੇ।
ਥੱਲੇ ਨੂੰ।
ਠੀਕ ਹੈ।
ਜੇ ਇਸ ਤਰੀਕੇ ਨਾਲ ਚੀਰਾ ਦੇਵਾਂਗੇ ਤੇ ਨਾੜਾਂ ਕੱਟਣ ਦਾ ਡਰ ਹੁੰਦਾ। ਕੀ ਡਰ ਹੁੰਦਾ? ਨਾੜਾਂ ਕੱਟਣ ਦਾ।
ਹਾਂਜੀ।
ਅੱਜ ਦਾ ਇੱਥੇ ਸੱਪ ਕੱਟਿਆ, ਇਸ ਚੀਜ਼ ਨੂੰ ਬੰਨ੍ਹ ਲਿਆ, ਜ਼ਿਆਦਾ ਜ਼ੋਰ ਦੀ ਨਹੀਂ ਬੰਨ੍ਹ ਪਾਉਣਾ, ਨਾਰਮਲ ਜਿਹਾ ਬੰਨ੍ਹ ਪਾਉਣਾ, ਸਿਰਫ ਇਸ ਚੀਜ਼ ਨੂੰ ਰੋਕਣਾ।
ਹਾਂਜੀ।
ਜ਼ਿਆਦਾ ਕੱਸ ਕੇ ਬੰਨ੍ਹ ਪਾਓਗੇ, ਬਾਂਹ ਬਹੁਤ ਦਰਦ ਕਰੂਗੀ।
ਬਿਲਕੁਲ।
ਬੰਨ੍ਹ ਪਾ ਲਿਆ, ਪੰਜ ਸੱਤ ਥੱਲੇ ਨੂੰ ਚੀਰੇ ਦੇ ਤੇ, ਆਹ ਸਿਰਿੰਜ ਨੂੰ ਉੱਤੋਂ ਵੱਢ ਕੇ ਇਹਦੇ ਵਿੱਚ ਪਾ ਕੇ ਤੇ ਇਸ ਤਰੀਕੇ ਨਾਲ ਸਿਰਿੰਜ ਖਿੱਚਣੀ ਆ, ਇਹਨੇ ਲਹੂ ਕੱਢਣਾ।
ਠੀਕ ਹੈ।
ਇਹਨੇ ਪੰਪਿੰਗ ਦਾ ਕੰਮ ਕਰਨਾ, ਇਹਨੇ ਹਵਾ ਨਹੀਂ ਬਾਹਰ ਆਉਣ ਦੇਣੀ।
ਠੀਕ ਹੈ।
ਉਸ ਤੋਂ ਬਾਅਦ ਦੇ ਵਿੱਚ ਆਮ ਪੰਸਾਰੀ ਵਾਲੀਆਂ ਦੁਕਾਨਾਂ ਤੋਂ ਨਿਸ਼ਾਦਰ ਮਿਲਦਾ।
ਹਾਂਜੀ।
ਉਹ ਚੀਰਿਆਂ ਦੇ ਵਿੱਚ ਨਿਸ਼ਾਦਰ ਭਰਦਾ।
ਹਾਂਜੀ।
ਨਿਸ਼ਾਦਰ ਸੱਪ ਲੜੇ ਤੇ ਕਿੱਦਾਂ ਕੰਮ ਕਰਦਾ? ਜਦੋਂ ਸੱਪ ਬਾਈਟ ਕਰਦਾ ਨਾ, ਉਸ ਜਗ੍ਹਾ ਦੇ ਉੱਤੇ ਬੰਦੇ ਦਾ ਖੂਨ ਜੰਮ ਜਾਂਦਾ।
ਹਾਂਜੀ, ਹਾਂਜੀ।
ਉਹ ਨਿਸ਼ਾਦਰ ਲਾਉਣ ਦੇ ਨਾਲ ਕੀ ਆ ਵੀ ਬੰਦੇ ਦੇ ਸਰੀਰ ਚੋਂ ਖੂਨ ਜ਼ਿਆਦਾ ਛੇਤੀ ਬਾਹਰ ਆਉਣ ਲੱਗ ਪੈਂਦਾ।
ਠੀਕ।
ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕਿਸੇ ਡਾਕਟਰ ਕੋਲ ਜਾਂ ਕਿਸੇ ਵੀ, ਜਿੱਥੇ ਵੀ ਤੁਹਾਡਾ ਦਿਲ ਜੰਮਦਾ, ਤੁਸੀਂ ਆਪਣੀ ਮਰਜ਼ੀ ਨਾਲ ਜਾ ਸਕਦੇ ਜੀ।
ਹਾਂਜੀ।
ਪਰ ਮੈਂ ਤੇ ਇਹੋ ਹੀ ਕਹੂੰਗਾ ਵੀ ਇਹ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ।
ਬਿਲਕੁਲ।
ਮੇਰੇ ਕੋਲ ਪਰਸੋਂ ਇੱਕ ਵੀਰ ਕਿਆਰੋਂ ਦਾ ਆਇਆ, ਉਹਨੂੰ ਨਾਰਮਲ ਜਿਹਾ ਸੱਪ ਕੱਟਿਆ, ਮੈਂ ਉਹਦੀ ਜਾਨ ਬਚਾਤੀ।
ਹਾਂਜੀ।
ਕਿੱਦਾਂ ਬਚ ਗਈ? ਉਹਨੂੰ ਨਾਰਮਲ ਜਿਹਾ ਸੱਪ ਸੀ, ਕੋਈ ਖਾਸ ਜ਼ਹਿਰ ਵਾਲਾ ਨਹੀਂ ਸੀ। ਫੇਰ ਮੇਰੇ ਕੋਲ ਇੱਕ ਵੀਰ ਤੁੰਗ ਪਿੰਡ ਵਾ ਆਪਣੇ ਸੰਗਮਾਂ ਦੇ ਲਾਗੇ, ਤੁਹਾਡੇ ਵਾਂਗੂ ਵੀਰ ਸੀ, ਝੋਨੇ ਦੇ ਵਿੱਚ ਖਾਦ ਪਾ ਰਿਹਾ ਸੀ।
ਹਾਂਜੀ। ਹਾਂਜੀ।
ਉਹਦਾ ਉੱਤੇ ਪੈਰ ਆਇਆ, ਸੱਪ ਨੇ ਇੱਥੇ ਦੰਦੀ ਵੱਢੀ।
ਹਾਂਜੀ।
ਮੈਨੂੰ ਪਤਾ ਵਾ ਵੀ ਕਿਹੜਾ ਸੱਪ ਕਿਸ ਤਰੀਕੇ ਦਾ, ਮੈਂ ਪਰਖ ਕਰ ਲੈਂਦਾ ਇਹ ਚੀਜ਼ਾਂ ਦੀ।
ਬਿਲਕੁਲ।
ਉਹ ਵੀ ਵੀਰ ਦੀ ਜਾਨ ਬਚ ਗਈ। ਮੈਂ ਔਨ ਕੈਮਰੇ ਦੇ ਸਾਹਮਣੇ ਆਂਹਦਾ ਵੀ ਮੈਂ ਉਹ ਦੋਵਾਂ ਮਰੀਜ਼ਾਂ ਦੀ ਜਾਨ ਨਹੀਂ ਬਚਾਈ, ਉਹਨਾਂ ਦੇ ਕਰਮ ਚੰਗੇ ਆ ਵੀ ਉਹਨਾਂ ਨੂੰ ਸੱਪ ਜਿਹੜਾ ਵਾ ਨਾਰਮਲ ਜਿਹੇ ਜ਼ਹਿਰ ਵਾਲਾ ਕੱਟਿਆ ਸੀ।
ਠੀਕ ਹੈ। ਹਾਂਜੀ।
ਮੇਰਾ ਮਕਸਦ ਸੱਪ ਲੜੇ ਦਾ ਇਲਾਜ ਕਰਨਾ ਨਹੀਂ, ਮੇਰਾ ਮਕਸਦ ਇਹ ਆ ਕਿ ਜੇ ਬਿਨਾਂ ਜ਼ਹਿਰ ਵਾਲਾ ਕਿਸੇ ਨੂੰ ਸੱਪ ਕੱਟਦਾ ਵਾ ਤੇ ਆਪਾਂ ਉਹਨੂੰ ਕਾਇਮ ਕਰ ਦਈਏ।
ਠੀਕ ਹੈ।
ਜੇ ਕਿਸੇ ਨੂੰ ਸੱਪ ਵਾਲਾ ਜ਼ਹਿਰ ਲੜਦਾ ਵਾ ਤੇ ਉਹਨੂੰ ਭਾਜੀ ਮੈਂ ਅੰਮ੍ਰਿਤਸਰ ਜਾ ਕੇ ਵੀ ਟੀਕੇ ਲਵਾਏ ਆ।
ਠੀਕ।
ਰਾਤ ਵੀ ਉੱਥੇ ਜਾਗਿਆ। ਇੱਕ ਕੰਮ ਹੁੰਦਾ ਵੀ ਬੰਦੇ ਦੀ ਜਾਨ ਬਚਾਉਣੀ।
ਬਿਲਕੁਲ।
ਤਾਂ ਆਪਾਂ ਹਮੇਸ਼ਾ ਜਾਨ ਬਚਾਉਣ 'ਚ ਯਕੀਨ ਰੱਖਦੇ ਆ।
ਬਿਲਕੁਲ।
ਆਪਾਂ ਇਹ ਨਹੀਂ ਕੀਤਾ ਵੀ ਸੱਪ ਜ਼ਹਿਰ ਵਾਲਾ ਲੜਿਆ ਤਾਂ ਆਪਣੇ ਦੇਸੀ ਦਵਾਈਆਂ ਦੇ ਐਕਸਪੈਰੀਮੈਂਟ ਕਰੀਏ, ਬਿਲਕੁਲ ਨਹੀਂ। ਆਪਣਾ ਮਕਸਦ ਆ ਵੀ ਜੇ ਸੱਪ ਵਾਲਾ ਜ਼ਹਿਰ ਲੜਿਆ ਵਾ ਤਾਂ ਬੰਦੇ ਦੀ ਜਾਨ ਬਚਾਉਣ ਲਈ ਕਿਹੜਾ ਲਾਗੇ ਹਸਪੀਟਲ ਪੈਂਦਾ ਵਾ।
ਸਹੀ ਹੈ।
ਇੱਥੋਂ ਸੱਪ ਕੱਟਦਾ ਗੁਰੂ ਨਾਨਕ ਹਸਪੀਟਲ, ਜਿੱਥੇ ਤੁਹਾਡਾ ਸੱਪ ਲੜੇ ਦਾ ਫ੍ਰੀ ਟ੍ਰੀਟਮੈਂਟ ਹੋਊਗਾ, 5-10 ਹਜ਼ਾਰ ਰੁਪਇਆ ਲੱਗੂਗਾ।
ਹਾਂਜੀ।
ਜੇ ਤੁਸੀਂ ਟਾਈਮਿੰਗ ਖਰਾਬ ਕਰ ਲਿਆ, ਫੇਰ ਭਾਜੀ ਪ੍ਰਾਈਵੇਟ ਲੱਖ ਰੁਪਇਆ ਵੀ ਲੱਗ ਜਾਣਾ ਇਲਾਜ ਕਰਾਉਣ ਦਾ। ਉਸ ਵੇਲੇ ਪੈਸੇ ਮੁੱਖ ਨਹੀਂ ਹੁੰਦੇ।
ਨਹੀਂ ਹੁੰਦੇ।
ਉਸ ਵੇਲੇ ਸਿਰਫ ਬੰਦੇ ਦੀ ਜਾਨ ਮੁੱਖ ਹੁੰਦੀ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਸੱਪ ਲੜੇ ਦੇ ਉੱਤੇ ਜਿੰਨੇ ਵੀ ਮੇਰੇ ਵੀਰ ਵੀਡੀਓ ਵੇਖ ਰਹੇ ਆ, ਇਹ ਚੀਜ਼ਾਂ ਘਰ 'ਚ ਜ਼ਰੂਰ ਰੱਖੋ। ਜਿਹੜੇ ਵੀਰ ਖੇਤਾਂ 'ਚ ਰਹਿੰਦੇ ਆ, ਇਹ ਦੋ ਚੀਜ਼ਾਂ ਬੰਬੀ ਦੇ ਉੱਤੇ ਜ਼ਰੂਰ ਰੱਖੋ, ਕਿਉਂਕਿ ਹੁਣ ਸੱਪ ਉਂਗਲ ਤੇ ਕੱਟ ਗਿਆ, ਉੱਥੇ ਆਹ ਸਿਰਿੰਜ ਨਹੀਂ ਕੰਮ ਕਰਨੀ। ਇਸ ਤਰੀਕੇ ਨਾਲ ਉੱਤੋਂ ਵੱਢ ਕੇ ਪਾ ਲਈ, ਇੱਥੇ ਸਿਰਿੰਜ ਛੋਟੀ ਚਾਹੀਦੀ।
ਬਿਲਕੁਲ ਜੀ, ਬਿਲਕੁਲ।
ਤੇ ਚੀਰਾ ਹਮੇਸ਼ਾ ਲੰਮੇ ਰੁੱਖ ਦਾ ਥੱਲੇ ਨੂੰ ਦੇਣਾ। ਜਿੱਦਾਂ ਇੱਥੇ ਸੱਪ ਕੱਟ ਗਿਆ, ਇਸ ਰੁੱਖ ਦਾ ਚੀਰਾ ਦੇਣਾ, ਕਦੀ ਵੀ ਚੀਰਾ ਇਦਾਂ ਨਹੀਂ ਦੇਣਾ।
ਠੀਕ।
ਇਦਾਂ ਚੀਰਾ ਦਈਏ ਤੇ ਨਾੜਾਂ ਕੱਟਣ ਦਾ ਡਰ ਹੁੰਦਾ।
ਬਿਲਕੁਲ।
ਇਹ ਚੀਜ਼ ਤੁਸੀਂ ਵੀ ਸਮਝ ਗਏ ਜੇ।
ਹਾਂਜੀ।
ਹੋ ਸਕਦਾ ਵੀਡੀਓ 'ਚ ਲੋਕ ਵੀ ਸਮਝ ਜਾਣ।
ਨਹੀਂ, ਸਹੀ ਹੈ, ਸਹੀ ਹੈ।
ਬਾਕੀ ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜਿੱਦਾਂ ਕਿ ਨੇਰੇ ਸਵੇਰੇ ਜਾਈਦਾ ਸੀ, ਆਪਣੀ ਨਹੀਂ ਗੱਲ ਕਰਦੇ, ਅਸੀਂ ਸਾਰੇ ਵੀਰਾਂ ਦੀ ਕਰ ਰਹੇ ਹਾਂ। ਨਸ਼ਾ ਬਹੁਤ ਵੱਧ ਚੁੱਕਿਆ, ਲੁੱਟਾਂ ਖੋਹਾਂ ਬਹੁਤ ਹੁੰਦੀਆਂ, ਪਰ ਜਿੰਨੇ ਵੀ ਵੀਰ ਨਸ਼ਾ ਕਰਦੇ, ਉਹ ਵੀ ਸਾਡੇ ਵਰਗੇ ਹੀ ਵੀਰ ਵਾ। ਪਰ ਦੋਸਤੋ, ਕਿਸੇ ਦੀ ਮਿਹਨਤ ਦੀ ਕਮਾਈ ਨਾ ਖੋਹਿਆ ਕਰੋ।
ਬਾਕੀ ਕਈ ਕਮੈਂਟਾਂ 'ਚ ਨਕਲੀ ਜੋਗੀ ਦੱਸਦੇ ਆ, ਕਈ ਕੁਛ ਕਹਿੰਦੇ ਆ, ਕਈ ਕੁਛ ਕਹਿੰਦੇ ਆ। ਬਾਕੀ ਮਿੱਤਰ ਜੀ, ਕਿਸੇ ਜਾਣੇ ਦੀ ਰਾਤ 11-12 ਵਜੇ ਹੈਲਪ ਕਰਿਆ ਕਰੋ। ਕਮੈਂਟਾਂ ਦੀ ਕਿਹੜੀ ਗੱਲ ਆ, ਖੋਲ੍ਹੇ ਕਮੈਂਟ, ਫੜਿਆ ਮੋਬਾਈਲ, ਜੋ ਮਰਜ਼ੀ ਚੁੱਕ ਕੇ ਲਿਖਤਾ। ਬਾਕੀ ਜਿਹੜਾ ਬੰਦਾ ਮਿਹਨਤ ਕਰਨ ਵਾਲਾ, ਸਹੀ ਜਾਣਕਾਰੀਆਂ ਦਿੰਦਾ, ਹਰ ਇੱਕ ਚੀਜ਼ ਕੰਮ ਕਰਦਾ ਨਾ, ਜਦੋਂ ਉਹਨੂੰ ਕੋਈ ਮਾੜਾ ਕਮੈਂਟ ਆਉਂਦਾ, ਉਹਨੂੰ ਦੁੱਖ ਲੱਗਦਾ। ਤੇ ਕਮੈਂਟਾਂ ਦੇ ਵਿੱਚ ਮਾੜਾ ਕਮੈਂਟ ਨਾ ਕਰਿਆ ਕਰੋ। ਬਾਕੀ ਅਗਲੇ ਦਾ ਕੰਮ ਵੇਖੋ ਵੀ ਅਗਲੇ ਦਾ ਕੰਮ ਕੀ ਆ। ਜਿਹੜੇ ਦੋਸਤ ਮੇਰੇ ਵੀਰ ਨਸ਼ਾ ਪੱਤਾ ਕਰਦੇ ਆ, ਬੇਸ਼ੱਕ ਥੋੜਾ ਜਿਹਾ ਟਾਈਮ ਲੰਮਾ ਲੱਗ ਜੇ, ਉਸ ਚੀਜ਼ ਨੂੰ ਘਟਾਓ, ਘਟਾਉਣ ਤੋਂ ਬਾਅਦ ਚ ਉਸ ਚੀਜ਼ ਨੂੰ ਛੱਡਣ ਦੀ ਕੋਸ਼ਿਸ਼ ਕਰੋ। ਭਾਜੀ, ਨਸ਼ਾ ਬਹੁਤ ਵੱਧ ਗਿਆ, ਚੋਰੀ ਚਕਾਰੀ ਬਹੁਤ ਹੋ ਗਈ ਆ। ਬਾਕੀ ਜੈ ਸ਼ੰਕਰ, ਜੈ ਨਾਗ ਦੇਵਤਾ ਦੋਸਤੋ।